ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਸਿੱਖ ਮਰਯਾਦਾ ਅਨੁਸਾਰ ਵਿਆਹ ਪੁਰਬ ਮਨਾਉਣ ਲਈ ਸਰਗਰਮ ਹਨ। ਬਟਾਲਾ ਸ਼ਹਿਰ ਦੀਆਂ ਸਿੱਖ ਜਥੇਬੰਦੀਆਂ ਵੱਲੋਂ ਗੁਰਦੁਆਰਾ ਸਾਹਿਬ ਸਤਿਕਰਤਾਰੀਆਂ ਤੇ ਗੁਰਦੁਆਰਾ ਕੰਧ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਜਥੇਬੰਦੀਆਂ ਵੱਲੋਂ ਮੰਗ ਕੀਤੀ ਗਈ ਹੈ ਕਿ ਸ਼ਰਧਾ ਦੇ ਨਾਂ ਤੇ ਗੁਰੂ ਘਰ ਵਿੱਚ ਕੀਤੇ ਜਾਂਦੇ ਮਨਮੱਤ ਦੁਆਰਾ ਕਰਮਕਾਂਡ ਤੇ ਪਖੰਡਵਾਦ ਨੂੰ ਰੋਕਿਆ ਜਾਵੇ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪੀ ਹੋਈ ਰਹਿਤ ਮਰਿਆਦਾ, ਉਹਦੀ ਫੋਟੋ ਸਟੇਟ ਹੈ, ਹਨਾ? ਹੁਣ ਤੱਕ ਲੱਖਾਂ ਦੀ ਗਿਣਤੀ 'ਚ ਛਪ ਕੇ ਵੰਡ ਚੁੱਕੀ ਹੈ, ਲੱਖਾਂ 'ਚ।
ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਨਾ?
ਉਹਦਾ ਮਹਾਂਪੁਰਸ਼ ਪਤਾ ਕੀ ਗੱਲ ਜੇ, ਜਿੱਦਾਂ ਹੁਣ ਸਾਡੇ ਲੰਗਰ ਬਾਹਰ ਵੀ ਜਾਂਦੇ ਆ ਨਾ, ਤੇ ਲੱਗੇ ਬਾਬਾ ਨੇ ਮੇਰੇ ਬਚਨ ਪੱਤਰ ਮਤਲਬ ਕਿ ਸਾਡੇ ਸਿੱਖ ਕੌਮ ਜਾਗਰੂਕ ਹੋਈ ਆ, ਮਤਲਬ ਕਿ ਕਿੰਨਾ ਲੰਗਰ ਲਾਉਣ ਡਈ ਆ, ਕੀ ਕੁਝ ਕਰਨ ਡਈ ਆ, ਮਤਲਬ ਕਿ ਲੰਗਰ ਦਾ ਵੀ, ਮਤਲਬ ਕਿ ਲੰਗਰ ਤੇ ਗੁਰੂ ਮਹਾਰਾਜ ਨੇ ਰੱਖਿਆ, ਦਾਲ ਫੁਲਕੇ ਦਾ ਰੱਖਿਆ ਹੈ। ਹੁਣ ਆਪਾਂ ਕਿੰਨਾ ਲੰਗਰ ਦਾ ਵੀ ਛਬੀਲਾਂ ਲਾ ਲਾ ਕੇ, ਲੰਗਰ ਲਾ ਲਾ, ਕਿੰਨਾ ਇਹਨੂੰ ਡਏ ਕਰਨ ਨਾ। ਤੇ ਉਹ ਸਾਰਾ ਸਿੱਖਾਂ ਨੂੰ ਮਤਲਬ ਕਿ ਸਾਡੇ ਸਿੱਖ ਕੌਮ ਹੀ ਡਈ ਆ ਕਰਨ, ਹੁਣ ਬਾਹਰ ਤੋਂ ਕਰਨ ਦੇ ਭਗਵਾਨ ਅਸੀਂ ਇੱਕ ਨੂੰ ਕਿੰਨੀ ਬੇਇੱਜ਼ਤੀ ਕਰੀਦੀ ਆ ਭਾਜੀ, ਵੇਖੋ ਅਸੀਂ ਅੰਦਰੋਂ ਨਹੀਂ ਕੋਈ ਮਤਲਬ ਵੀ ਦਰਬਾਰ ਦੇ ਅੰਦਰ ਨਹੀਂ ਕੋਈ ਰੱਖਦਾ, ਕੋਈ ਬਾਹਰ ਸੰਗਤ ਲੈ ਕੇ ਵਰਤਾ ਦੇ, ਅਸੀਂ ਕੀ ਕਰੀਏ, ਬਾਹਰ ਵਰਤਾ ਦੇ ਕੋਈ ਜਿੱਦਾਂ ਮਰਜ਼ੀ ਕੋਈ।
ਉਸੇ ਗੱਲ ਦੀ ਬੇਨਤੀ ਲੱਗਾ ਕਰਨ। ਗੁਰਦੁਆਰਾ ਸਾਹਿਬ ਦਾ ਹੈੱਡ ਗ੍ਰੰਥੀ ਗੁਣੇ ਕੱਢੇ, ਹਨਾ? ਗੱਲ ਚੰਗੀ ਆ। ਇਹਦਾ ਮਤਲਬ ਅਜੇ ਹੈੱਡ ਗ੍ਰੰਥੀ ਨੂੰ ਵੀ ਰਹਿਤ ਮਰਿਆਦਾ ਦਾ ਨਹੀਂ ਪਤਾ। ਗੁਣੇ ਦੀ ਜਿਹੜੀ ਪ੍ਰਾਪਰਟੀ ਸੀ, ਸਖੀ ਸਰਵਰ ਜਿਹੜੇ ਸੀ, ਉਹਨਾਂ ਨੇ ਸ਼ੁਰੂ ਕੀਤੀ ਸੀ, ਕਿਉਂਕਿ ਪਹਿਲਾਂ ਉਹ ਰੋਟ ਵੰਡਦੇ ਸੀ ਆਪਣੇ ਉੱਥੇ ਵੀ ਘਰਾਂ ਵਿੱਚ ਸਾਡੀ ਵਿਚਾਰਧਾਰਾ ਜਾਵੇ, ਉਹਨਾਂ ਗੁਣੇ ਵੰਡਣੇ ਸ਼ੁਰੂ ਕਰਤੇ। ਸਾਡੀ ਇਹੋ ਜਿਹੀ ਕੋਈ ਮਰਿਆਦਾ ਨਹੀਂ। ਹੁਣ ਪਿਛਲੇ 5-7 ਸਾਲ ਤੋਂ ਗੁਣਿਆਂ ਦੀ ਮਰਿਆਦਾ ਸ਼ੁਰੂ ਕਰਤੀ, ਬਿੱਦ ਦੀ ਕਰਤੀ, ਫਿਰ ਨਾਲ ਹੋਰ ਜਿਹੜੀ ਆਪਾਂ ਭਾਜੀ ਦੀ ਕਰਤੀ, ਠੀਕ ਹੈ ਜੀ। ਪਿਛਲੇ ਤੋਂ ਪਿਛਲੇ ਸਾਲ ਕੁਝ ਗੁਰਦੁਆਰਿਆਂ 'ਚ ਜਨਾਨੀਆਂ ਨੇ ਗਿੱਧਾ ਭੰਗੜਾ ਵੀ ਪਾਇਆ ਤੇ ਮਹਿੰਦੀਆਂ ਵੀ ਲਵਾਈਆਂ। ਹਾਂਜੀ, ਹੁਣ ਗੱਲ ਕਹੀ ਜਾਂਦੀ ਹੈ ਸ਼ਰਧਾ ਦੇ ਨਾਂ ਤੇ, ਤੇ ਫਿਰ ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਬਾਬਾ ਨਾਨਕ ਜੀ ਦਾ, ਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤੇ ਫਿਰ ਸ਼ਰਧਾ ਤੋੜਨੀ ਨਹੀਂ ਚਾਹੀਦੀ। ਉਹ ਜਿਹੜੇ ਪਾਣੀ ਦੇਈ ਜਾਂਦੇ, ਸੂਰਜ ਨੂੰ ਦੇਈ ਜਾਂਦੇ, ਇਹ ਲੋੜ ਹੀ ਤੋੜਨ ਦੀ, ਹਨਾ? ਪਹਿਲਾਂ ਬੇਦੀ ਨਾਲ ਲਾਵਾਂ ਹੋਈ ਜਾਂਦੀਆਂ ਸੀ, ਗੁਰੂ ਨਾਨਕ ਪਾਤਸ਼ਾਹ ਨੂੰ ਕੀ ਲੋੜ ਸੀ ਵੀ ਉਹ ਮੂਲ ਮੰਤਰ ਤੋਂ। ਇਸ ਕਰਕੇ ਅਸੀਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਘੱਟੋ ਘੱਟ ਤੁਹਾਡੀ ਸ਼੍ਰੋਮਣੀ ਕਮੇਟੀ ਦੀ, ਪ੍ਰਬੰਧਕ ਕਮੇਟੀ ਦੀ ਮੋਹਰ ਇਹਨਾਂ ਚੀਜ਼ਾਂ ਤੇ ਨਹੀਂ ਲੱਗਣੀ ਚਾਹੀਦੀ। ਬਾਹਰ ਜੋ ਕੋਈ ਮਰਜ਼ੀ ਕਰਦਾ ਕਰੀ ਜਾਵੇ, ਤੇ ਗੁਰਦੁਆਰਾ ਕੰਪਲੈਕਸਾਂ ਦੇ ਵਿੱਚ ਕਿਉਂ ਇਹ ਚੀਜ਼ਾਂ ਨੂੰ ਜਿਹੜਾ ਵਾ ਜਾਇਜ਼ ਕਰਾਓ?
ਦੇਖੋ ਜੀ, ਕੱਲ੍ਹ ਨੂੰ ਇਹਨਾਂ ਨੇ ਜਿਵੇਂ ਸਿਹਰੇ ਲੈ ਕੇ ਆਉਂਦੇ ਆ, ਇਹਨਾਂ ਬੀਬੀਆਂ ਨੇ ਕੱਲ੍ਹ ਨੂੰ ਲਹਿੰਗਾ ਲੈ ਕੇ ਆਉਣਾ ਵਾ। ਫਿਰ ਸਾਨੂੰ ਸੁਲੱਖਣੀ ਵੀ ਜਿਹੜੀ ਆ ਉਹ ਲੱਭਣੀ ਪੈਣੀ ਆ, ਗੁਰੂ ਨਾਨਕ ਸਾਹਿਬ ਜੀ ਲੱਭਣੇ ਪੈਣੇ ਆ। ਅਸੀਂ ਕਿੱਧਰ ਜਾਵਾਂਗੇ ਦੱਸੋ?
ਇਹੋ ਜਿਹੀ ਗੱਲ ਕਰ ਰਹੇ ਹੋ।
ਲੱਭ ਲਹਿੰਗਾ ਵੇਖਣਾ, ਇਹ ਮਹਾਰਾਜ ਜੀ ਹੈ ਵਾ।
ਹਾਂਜੀ, ਹਾਂਜੀ।
ਗੁਰੂ ਨਾਨਕ ਸਾਹਿਬ ਅਵਤਾਰ ਪੁਰਬ ਸੀ, ਗੁਰੂ ਜੀ ਨੇ ਸਵਾਂਗ ਧਾਰ ਲਿਆ ਨਾ ਗੁਰੂ ਨਾਨਕ ਸਾਹਿਬ ਦਾ, ਉੱਥੇ ਹੀ ਹੋਇਆ ਵਾ। ਇਹ ਹੁਕਮ ਦੇ
ਕੀ ਕਰਾਂ ਦੱਸੋ ਸਾਨੂੰ?
ਹੁਣ ਇੱਥੇ ਹੁਣ 20 ਨੂੰ ਗੁਣੇ ਕੱਢ ਕੇ ਵੰਡੇ ਗਏ ਆ। ਗੁਰੂ ਇਤਿਹਾਸੀ ਗੁਰਦੁਆਰਾ ਹੋਏ ਤੇ ਅਰਦਾਸ ਕਿਹਨੇ, ਗ੍ਰੰਥੀ ਸਿੰਘ ਨੇ ਕੀਤੀ ਹੈ ਨਾ?
ਹਾਂ, ਉਹਨੇ ਕੀਤਾ ਚਾਲੂ ਕੱਢਣ ਦਾ, ਕੱਢਣ ਦੇ ਜਦੋਂ।
ਤੇ ਉਹਨੂੰ ਬੁਲਾਓ ਗ੍ਰੰਥੀ ਨੂੰ, ਕਿੱਥੋਂ ਦੀ ਮਰਿਆਦਾ ਵਾ? ਜੇ ਅਰਦਾਸ ਕੀਤੀ ਆ ਤੇ ਫਿਰ ਗੁਣਿਆਂ ਨੂੰ ਭੋਗ ਵੀ ਲੱਗਾ ਵਾ। ਇਹ ਕਿੱਥੋਂ ਦੀ ਮਰਿਆਦਾ ਵਾ?
ਕਿੱਧਰ ਜਾਂਦੇ ਆ ਕੌਮ ਜੀ, ਕੀ ਬਣ ਰਿਹਾ ਸਾਡਾ?
ਅਸੀਂ ਨਹੀਂ ਕਹਿੰਦੇ, ਜੋ ਮੀਡੀਆ 'ਚ ਆਇਆ ਵਾ, ਮੀਡੀਆ ਕਹਿੰਦਾ ਵਾ, ਇਹ ਗ੍ਰੰਥੀ ਸਿੰਘ ਨੇ ਅਰਦਾਸ ਕੀਤੀ ਆ, ਆਹ ਪ੍ਰਬੰਧਕ ਹੀ ਉੱਥੇ। ਅੱਜ ਕੱਲ੍ਹ ਨੂੰ ਹੁਣ ਕੋਈ ਪਿਛਲੀ ਵਾਰੀ ਗੱਲ ਇੱਥੇ ਹੋਈ ਸੀ ਕਿ ਗੋਰਾ ਸਾਹਿਬ ਕਹਿੰਦੇ ਵੀ ਸਰਦੀ ਸਰਦਾ ਭਾਵਨਾ। ਕੱਲ੍ਹ ਨੂੰ ਸੰਗਤ ਕਹੋ ਵੀ ਸਮਾਂ ਬਦਲ ਗਿਆ ਵਾ, ਅਸੀਂ ਲਹਿੰਗਾ ਭੇਟ ਕਰਨਾ ਵਾ, ਸਾਨੂੰ ਮਾਤਾ ਸੁਲੱਖਣੀ ਲੱਗਣੀ ਪਊ। ਸਾਨੂੰ ਸੰਗਤ ਹੁਣ ਵੀ ਫੋਨ ਕਰਨੇ ਵੀ ਇੱਥੇ ਗੁਣੇ ਵੰਡੇ ਗਏ ਆ, ਸਾਨੂੰ ਦੱਸੋ, ਸਾਨੂੰ ਕੋਈ ਦੱਸਿਆ, ਅਸੀਂ ਮਾਤਾ ਸੁਲੱਖਣੀ ਦਰਸ਼ਨ ਕਰਨੇ ਨੇ। ਤੇਲ ਚਾੜ੍ਹਿਆ, ਫੇਰ ਗੁਣੇ ਵੰਡਦੇ ਆ ਨਾ ਆਪਾਂ, ਤੇਲ ਤੋਂ ਬਗੈਰ ਆਪਾਂ ਗੁਣੇ ਵੰਡਦੇ ਨਹੀਂ। ਹੁਣ ਕਹਿੰਦੇ ਵੀ ਇੱਕ ਮਿੰਟ ਭਾਈ, ਵੀ 30 ਨੂੰ ਨਗਰ ਕੀਰਤਨ ਆ, 20 ਨੂੰ, 29 ਨੂੰ ਉੱਥੋਂ ਹੋਣਾ, 30 ਨੂੰ ਉੱਥੇ ਨਾ ਮਾਰ। ਤੇ ਮਾਤਾ ਸੁਲੱਖਣੀ ਨੂੰ ਦਹੀਂ ਕਿੰਨੇ ਵਜੇ ਚੜ੍ਹਨਾ ਵਾ, ਇਹਨਾਂ ਨੂੰ ਪੁੱਛ ਕੇ ਸਾਨੂੰ ਦੱਸਿਓ। ਅਸੀਂ ਵੀ ਆਉਣਾ ਵਾ ਸ਼ਗਨ, ਦਹੀਂ ਤੇ ਅਸੀਂ ਵੀ ਆਉਣਾ ਵਾ, ਅਸੀਂ ਵੀ ਆਪਣੇ ਸ਼ਗਨ ਵਿਹਾਰ ਕਰਨੇ ਆ। ਹੁਣ ਤੁਸੀਂ ਦੱਸੋ ਵੀ ਕਿੰਨੇ ਵਜੇ ਦਹੀਂ ਚੜ੍ਹਨਾ ਵਾ?
ਇਹਨਾਂ ਨੇ ਤੇ ਵਿਆਹ ਵਾਲਾ ਰੂਪ ਦੂਜਾ ਦੇ ਦਿੱਤਾ ਨਾ, ਪਬਲਿਕ ਸਿਸਟਮ ਕਰਤਾ।
ਹੁਣ ਭਾਈ ਸਾਹਿਬ, ਜਾਂ ਤੇ ਵੇਖੋ, ਪਹਿਲਾਂ ਵੀ ਇੱਕ ਵਾਰੀ ਗੱਲ ਚੱਲੀ ਸੀ ਤੇ ਸਾਡੇ ਤੇ ਪਰਚੇ ਕਰਾਏ ਸੀ ਗੁਰਦੁਆਰੇ ਵਾਲਿਆਂ ਨੇ, ਉਦੋਂ ਰਜਿੰਦਰ ਸਿੰਘ ਪ੍ਰਧਾਨ ਸੀ ਇੱਥੇ, ਠੀਕ ਆ ਜੀ। ਸਾਡੇ ਘਰਾਂ 'ਚ ਪੁਲਿਸ ਨੇ ਅੱਧੀ ਰਾਤ ਨੂੰ ਛਾਪੇ ਮਾਰੇ। ਚਲੋ ਗੁਰੂ ਪਾਤਸ਼ਾਹ ਨੇ ਇੱਜ਼ਤ ਪੱਤ ਰੱਖੀ। ਹੁਣ ਜਾਂ ਤੇ ਫਿਰ ਆਪਾਂ ਜੋ ਰੀਤੀਆਂ ਉਸ ਵੇਲੇ ਚੱਲਦੀਆਂ ਸੀ ਉਹਦੇ ਅਨੁਸਾਰ ਸ਼ੁਰੂ ਕਰ ਲਈਏ। ਮੈਂ ਇੱਕ ਜਗ੍ਹਾ ਪੜ੍ਹਿਆ, ਹਾਲਾਂਕਿ ਮੈਂ ਉਹਨੂੰ ਮੰਨਦਾ ਨਹੀਂ, ਕਿ ਪਾਂਧੇ ਨੇ ਜਿਹੜਾ ਸਾਹਾ ਵੀ ਕੱਢਿਆ, ਠੀਕ ਹੈ ਜੀ, ਫਿਰ ਤੇ ਆਪਾਂ ਕੁਝ ਪੰਡਤ ਵੀ ਸੱਦ ਲਈਏ, ਉਹਨਾਂ ਕੋਲ ਵੀ ਮੰਤਰ ਪੜ੍ਹਾ ਲਈਏ। ਇੱਕ ਜਗ੍ਹਾ ਲਿਖਿਆ ਮਿਲਦਾ ਵੀ ਗੁਰੂ ਨਾਨਕ ਸਾਹਿਬ ਦੇ ਵੇਲੇ ਜਿਹੜਾ ਸੀ, ਉਹ ਉਹਨਾਂ ਦੇ ਪਰਿਵਾਰ ਨੇ ਜਿਹੜੇ ਆ, ਉਹ ਮੰਤਰਾਂ ਅਨੁਸਾਰ ਜਾਪ ਵੀ ਕਰਾਏ, ਕਿਉਂਕਿ ਬਾਣੀ ਅਜੇ ਉਹ ਜਿਹੜੀ ਪ੍ਰਗਟ ਨਹੀਂ ਹੋਈ। ਤੇ ਫਿਰ ਜਾਂ ਤੇ ਫਿਰ ਅਸੀਂ ਹੁਣ ਪੰਡਤਾਂ ਨੂੰ ਨਾਲ ਲੈ ਕੇ ਤੇ ਇਹ ਕੰਮ ਵੀ ਕੰਧ ਸਾਹਿਬ, ਗੁਰਦੁਆਰਾ ਸਾਹਿਬ ਸ਼ੁਰੂ ਕਰਾ ਲਈਏ।
ਮਤਲਬ ਸਾਨੂੰ ਦੱਸੋ ਵੀ ਆਪਾਂ ਸਿੱਖ ਰਹਿਤ ਮਰਿਆਦਾ ਅਨੁਸਾਰ ਚੱਲਣਾ ਹੈ, ਪੰਜਾਬੀ ਰਹਿਤ ਮਰਿਆਦਾ ਚੱਲਣਾ ਹੈ ਕਿ ਜਿਹੜੇ ਹਿੰਦੂ ਬ੍ਰਾਹਮਣੀ ਵਿਚਾਰਧਾਰਾ ਉਹਦੇ ਅਨੁਸਾਰ ਚੱਲਣਾ ਵਾ, ਆਪਾਂ ਉਹਦੇ ਅਨੁਸਾਰ ਕੰਮ ਕਰੀਏ ਜਾਂ ਨੂੰ ਆਪਾਂ ਕਿਉਂ?
ਜੇ ਤੇ ਆਪਾਂ ਸੰਗਤ ਨੂੰ ਨਾਰਾਜ਼ ਨਹੀਂ ਕਰਨਾ, ਲੋਕਾਂ ਦੀ ਭਾਵਨਾ ਨੇ ਸ਼ਰਧਾ ਵਾ, ਤੇ ਸਾਨੂੰ ਡੀਜੇ ਦਾ ਇੰਤਜ਼ਾਮ ਵੀ ਕਰਨਾ ਪੈਣਾ ਵਾ, ਡੀਜੇ ਵੀ ਫਿਰ ਸਾਨੂੰ ਪੈਲਸ ਵੀ ਲੱਭਣਾ ਪੈਣਾ ਵਾ।
ਹੁਣ ਇੱਕ ਮਸਲਾ ਵਾ। ਬਿਲਕੁਲ।
ਤੇ ਸਾਨੂੰ ਸ਼ਰਾਬ ਵੀ ਵਰਤਾਉਣੀ ਪੈਣੀ ਆ।
ਵਿਆਹ ਜੀ ਹੋਇਆ।
ਸਾਰਾ ਵਿਆਹ ਹੀ ਹੋਇਆ, ਉਹ ਵੀ ਦੀਨ ਦੁਨੀਆ ਦੇ ਮਾਲਕ ਦਾ, ਤੇ ਸਾਨੂੰ ਸਾਰੇ ਕਾਰਵਾਈ ਕਰਨੇ ਪੈਣੇ ਆ।
ਹੁਣ ਭਾਜੀ ਜਿੰਨੀ ਵੰਡਣੀ ਹੈ ਜੋੜਾ ਘਰ ਕਮੇਟੀ ਨੇ ਵੰਡਣੀ ਹੈ।
ਹਾਂ।
ਠੀਕ ਹੈ, ਇਹ ਰੋਕਣ ਉਹਨਾਂ ਨੂੰ ਵੀ ਤੁਸੀਂ ਭਾਜੀ ਨਾ ਵੰਡੋ, ਚਾਹੇ ਇੱਥੇ ਲਿਆ ਕੇ ਨਾ ਵੰਡੋ, ਭਾਵੇਂ ਕਿਤੇ ਹੋਰ ਵੰਡੋ।
ਬਣਾਓ ਬਾਹਰ ਜੋ ਮਰਜ਼ੀ।
ਬਾਹਰ ਵੰਡੋ। ਇਹਨਾਂ ਲਿਆ ਕੇ ਡੇਰਾ ਸਾਹਿਬ ਰੋਜ਼ ਦੋ ਬੋਰੀਆਂ ਲੈ ਆਉਣੀਆਂ, ਜਿਹੜੀ ਸੰਗਤ ਸਵੇਰੇ ਆਉਂਦੀ ਉਹਨੂੰ ਦੇਈ ਜਾਣੀ।
ਨਹੀਂ, ਕਿਉਂ ਆਪਾਂ ਗੁਰਦੁਆਰੇ ਕੰਮ ਹੀ ਕਿਉਂ ਕਰਨਾ ਹੈ?
ਗੁਰਦੁਆਰੇ ਦੇ ਲੋਕਾਂ ਨੂੰ ਉਹਨਾਂ ਨੂੰ ਵੀ ਤੁਸੀਂ ਇੱਥੇ ਨਾ ਵਰਤਾਓ।
ਨਹੀਂ, ਗੁਰਦੁਆਰੇ ਕੰਮ ਹੀ ਕਿਉਂ ਕਰਨਾ ਆਪਾਂ?
ਉਹ ਬਾਹਰ ਜਿੱਥੇ ਮਰਜ਼ੀ ਬੁਲਾਉਂਦੇ ਰਹਿਣਾ, ਜਿੱਥੇ ਮਰਜ਼ੀ ਬਾਹਰ ਬੁਲਾਉਣਾ, ਸਾਡੇ ਅਸੀਂ ਨਹੀਂ ਬੁਲਾਉਂਦੇ, ਬਾਹਰ ਜਿੱਥੇ ਮਰਜ਼ੀ ਬੁਲਾਓ।
ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਇੱਕ ਸੁਨੇਹਾ ਦੇ ਵੀ ਸਾਡੀ ਸਿੱਖੀ ਆਹ ਵਾ, ਗੁਰਮਤਿ ਸਾਡੀ ਆਹ ਵਾ, ਅਸੀਂ ਉਹਦੇ ਅਨੁਸਾਰ ਚੱਲਣਾ। ਸਾਡੇ ਜੋੜ ਮੇਲੇ ਜਿੰਨੇ ਆ, ਇਹ ਸਿੱਖੀ ਨੂੰ ਪਰਪੱਕ ਕਰਨ ਵਾਸਤੇ ਹੋਣੇ ਚਾਹੀਦੇ ਆ, ਨਾ ਕਿ ਜਿਹੜੀ ਸਾਡੀ ਸਿੱਖੀ ਆ ਉਹਨੂੰ ਦੂਜੇ ਪਾਸਿਆਂ ਨੂੰ ਤੋਰਨ ਵਾਸਤੇ।